ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TheAllPunjabNews ਚੈਨਲ। ਜਿਵੇਂ ਕਿ ਤੁਸੀਂ ਜਾਣਦੇ ਕਿ ਰਾਵੀ ਦੇ ਪਾਣੀ ਨੇ ਇਸ ਵੇਲੇ ਬਿਲਕੁਲ ਤਬਾਹੀ ਜਿਹੜੀ ਮਚਾਈ ਹੋਈ ਹੈ। ਇਸ ਵੇਲੇ ਆਪਾਂ ਖੜੇ ਹਾਂ ਪਿੰਡ ਸ਼ਾਹਪੁਰ ਜਾਜਨ ਦੇ ਵਿੱਚ, ਜੋ ਕਿ ਇਸ ਵੇਲੇ ਇੱਕ ਪਾਸੇ ਛੱਪੜ ਹੈ ਔਰ ਪਾਣੀ ਦਾ ਇੰਨਾ ਤੇਜ਼ ਵਹਾਅ ਆ ਕਿ ਮਤਲਬ ਤੁਸੀਂ ਚਾਰ ਚੁਫੇਰੇ ਦੇਖ ਸਕਦੇ ਕਿ ਪਾਣੀ ਹੀ ਪਾਣੀ ਹੈ। ਔਰ ਤੁਸੀਂ ਮੇਰੇ ਸਾਹਮਣੇ ਹੁਣੇ ਇੱਕ ਵੇਖ ਸਕਦੇ ਕਿ ਰਾਤ ਦੀ ਇੱਕ ਗੱਡੀ ਜਿਹੜੀ ਬਿਲਕੁਲ ਡੁੱਬੀ ਪਈ ਹੈ। ਹਜੇ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਉਹ ਵੇਖਣ ਨਹੀਂ ਆਇਆ। ਪਤਾ ਨਹੀਂ ਉਹ 'ਚ ਜਿਹੜੇ ਗੱਡੀ ਚਾਲਕ ਬਚੇ ਜਾਂ ਨਹੀਂ ਬਚੇ। ਫਿਰ ਵੀ ਸਾਡੀ ਜਿਹੜੀ ਐਸਡੀਐਮ ਸਾਹਿਬ ਨਾਲ ਹੁਣੇ ਗੱਲਬਾਤ ਹੋਈ ਹੈ, ਉਹਨਾਂ ਨੇ ਕਿਹਾ ਕਿ ਮੈਂ ਹੁਣੇ ਕੋਈ ਐਨਡੀਆਰਐਫ ਦੀ ਮੈਂ ਟੀਮ ਭੇਜ ਰਿਹਾ। ਤੇ ਅਸੀਂ ਵੀ ਇਹੋ ਚਾਹਾਂਗੇ ਕਿ ਸਾਰੇ ਜਿਹੜੇ ਸੁਚੇਤ ਰਹਿਣ, ਆਪਣੇ ਘਰਾਂ ਤੋਂ ਬਾਹਰ ਨਾ ਆਉਣ ਔਰ ਕਮ ਸੇ ਕਮ ਪਾਣੀ ਤੋਂ ਦੂਰੀ ਬਣਾ ਕੇ ਰੱਖਣ, ਕਿਉਂਕਿ ਪਾਣੀ ਤੇ ਅੱਗ ਅਗਾੜੀ ਕਿਸੇ ਦਾ ਕੋਈ ਜ਼ੋਰ ਨਹੀਂ ਹੈਗਾ। ਦੇਖਦੇ ਰਹੋ ਤੁਸੀਂ ਸਾਡਾ ਚੈਨਲ, ਦਿੰਦੇ ਰਹਾਂਗੇ ਤੁਹਾਨੂੰ ਪਲ ਪਲ ਦੀ ਰਿਪੋਰਟ। ਕੀ ਨਾਮ ਵੀਰੇ ਤੁਹਾਡਾ?
ਲਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਸ਼ਾਹਪੁਰ ਜਾਜਨ।
ਤੇ ਕਿਵੇਂ ਦੇ ਹਾਲਾਤ ਨੇ ਪਾਣੀ ਦੇ ਇਸ ਵੇਲੇ?
ਤੇ ਸਵੇਰੇ ਮੈਨੂੰ ਫੋਨ ਆਇਆ ਕੋਈ 7 ਵਜੇ ਨਾਲ, ਕਹਿੰਦਾ ਗੱਡੀ ਡਿੱਗੀ ਆ, ਨਾਲੇ ਆਉਂਦੀ ਸੀ। ਤੇ ਰਿਸ਼ਤੇਦਾਰ ਇੱਥੇ ਉਦੋਲੀ ਆ। ਤੇ ਕਹਿੰਦਾ ਗੱਡੀ ਵੇਖ ਕੇ ਉੱਥੇ ਕਹਿੰਦੇ ਬੰਦੇ ਭੱਜ ਗਏ ਉਦਾਂ। ਤੇ ਇੱਥੇ ਸੜਕ ਟੁੱਟੀ ਨਾਲ ਨਾਲੇ ਦੇ, ਉਹ ਗੱਡੀ ਰਾਤ ਦੀ ਡਿੱਗੀ ਇੱਥੇ, ਬੰਦੇ ਉਹ ਤਾਂ ਬਚ ਗਏ ਆ।
ਪਤਾ ਵੈਸੇ ਕਿੰਨੇ ਜਣੇ ਸਵਾਰ ਸੀ ਗੱਡੀ 'ਚ?
ਨਹੀਂ, ਪਤਾ ਨਹੀਂ ਕਿੰਨੇ ਜਣੇ ਆ, ਉਹ ਤਾਂ ਦੱਸਿਆ ਸਵੇਰੇ ਮੇਰੇ ਨਾਲ ਗੱਲ ਹੋਈ, ਬੰਦੇ ਭੱਜ ਗਏ ਉਹਦੇ ਜਿੰਨੇ ਹੈਗੇ ਵਿੱਚ।
ਕਿੱਥੋਂ ਆ ਰਹੇ? ਅਜਨਾਲੇ ਆ ਰਹੇ ਸੀ?
ਨਾਲੇ ਆ ਰਹੇ।
ਤੇ ਕੋਈ ਇਸ ਵੇਲੇ ਕੋਈ ਪ੍ਰਸ਼ਾਸਨ ਅਧਿਕਾਰੀ ਇੱਥੇ ਪੁੱਜਾ?
ਨਹੀਂ, ਕੋਈ ਨਹੀਂ ਆਇਆ ਜੀ।
ਕਿਵੇਂ ਦੇ ਹਾਲਾਤ ਨੇ ਇਸ ਵੇਲੇ ਜਿਹੜੇ ਪਾਣੀ ਦੇ ਜਿਹੜਾ?
ਬਹੁਤ ਪਾਣੀ ਵਧ ਗਿਆ ਰਾਤ ਅੱਜ ਰਾਤ ਦਾ ਵੀ। ਕੱਲ ਸਵੇਰੇ ਠੀਕ ਹੀ, ਫਿਰ ਸ਼ਾਮੀ ਵਧ ਗਿਆ, ਹੁਣ ਰਾਤ ਦਾ ਫੇਰ ਬਹੁਤ ਵਧ ਗਿਆ ਪਾਣੀ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਇਹੋ ਮੰਗ ਕੋਈ ਆਣ ਕੇ ਵੇਖ ਕੀ ਬਣ ਡਿਆ ਕੀ ਨਹੀਂ।
ਅਸੀਂ ਸ਼ਾਹਪੁਰ ਖੜੇ ਆ ਜੀ।
ਇਹ ਗੱਡੀ ਕਿਹੜੀ ਗੱਡੀ ਹੈ ਤੇ ਕੌਣ ਹੈ ਕੋਈ ਲੋਕ?
ਗੱਡੀ ਆ ਸਵਿਫਟ ਆ, ਕੋਈ ਬਾਹਰੋਂ ਗੱਡੀ ਆਈ ਆ ਤੇ ਵੈਸੇ ਉਹ ਕਹਿ ਰਹੇ ਬਾਬਾ ਜੀ ਕਿ ਬੰਦੇ ਵਿੱਚੋਂ ਸ਼ਾਇਦ ਕੱਢ ਲਏ ਆ। ਹੁਣ ਗੱਡੀ ਆ, ਗੱਡੀ ਹੁਣ ਟੀਮ ਆਏਗੀ ਤੇ ਫੇਰ ਹੀ ਕੱਢੇਗੀ ਇਹਨੂੰ।
ਤੇ ਕਦੋਂ ਦੀ ਗੱਡੀ ਡਿੱਗੀ ਹੈ ਜੀ? ਗੱਡੀ ਤਕਰੀਬਨ ਰਾਤ ਦੀ ਡਿੱਗੀ ਹੈ, ਰਾਤ ਦੀ। ਕਿੰਨਾ ਸਮਾਂ ਪਤਾ ਹੈ ਕੋਈ? ਸਮਾਂ ਕੋਈ ਕਰੈਕਟ ਨਹੀਂ ਪਤਾ, ਕੋਈ 9-10 ਦੇ ਵਿੱਚ ਹੀ ਆ। ਕਿੰਨੇ ਲੋਕ ਸੀ ਇਹਦੇ ਵਿੱਚ ਜਿਹੜੇ ਕੱਢੇ ਗਏ ਆ? ਚਾਰ ਜਣੇ ਹੀ ਗਏ।
ਜਗਦੇਵ ਸਿੰਘ ਜੀ।
ਕਿਹੜਾ ਪਿੰਡ?
ਪਿੰਡ ਸ਼ਾਹਪੁਰ ਜਾਜਨ, ਡੇਰਾ ਬਾਬੇ ਟਾਹਲੀ ਸਾਹਿਬ ਗੁਰਦੁਆਰੇ ਲਾਗੇ ਨਜ਼ਦੀਕ ਹੈ।
ਕਿਵੇਂ ਦਾ ਜਿਹੜਾ ਇਸ ਵੇਲੇ ਮਾਹੌਲ ਜਿਹੜਾ ਹੈ, ਅੱਜ ਚੌਥਾ ਪੰਜਵਾਂ ਦਿਨ ਹੈ ਪਾਣੀ ਆਏ ਨੂੰ?
ਮਾਹੌਲ ਬਹੁਤ ਜ਼ਿਆਦਾ ਖਰਾਬ ਹੈ। ਪਾਣੀ ਪਹਿਲਾਂ ਤਾਂ ਘਟਿਆ ਸੀ, ਹੁਣ ਫੇਰ ਪਾਣੀ ਲਗਾਤਾਰ ਵਧਣ ਡਿਆ। ਰਾਤ ਦਾ ਕੁਝ ਪਾਣੀ ਸਥਿਰ ਆ, ਘਟਣ ਨਹੀਂ ਡਿਆ ਪਾਣੀ ਹੁਣ।
ਤੇ ਜਿਹੜੇ ਪਰਿਵਾਰਕ ਮੈਂਬਰ ਇਸ ਵੇਲੇ ਕਿਸ ਸੁਰੱਖਿਅਤ ਥਾਂ ਜਾ ਚੁੱਕੇ ਆ ਕਿ ਕਿੱਦਾਂ ਹਜੇ ਵੀ ਫਸੇ ਹੋਏ?
ਨਹੀਂ, ਪਰਿਵਾਰਕ ਮੈਂਬਰ ਉੱਪਰ ਹੀ ਨਾਲ ਹੀ ਆ ਸਾਰੇ।
ਘਰ ਦੀ ਛੱਤ ਤੇ ਨੇ?
ਹਾਂਜੀ, ਘਰ ਦੀ ਛੱਤ ਤੇ ਸਾਰੇ।
ਜੋ ਤੁਹਾਡਾ ਡੇਅਰੀ ਫਾਰਮ ਡੰਗਰ ਵਸਾ, ਉਹ ਉਹਨਾਂ ਦਾ ਕਿਵੇਂ ਨੇ, ਉਹ ਠੀਕ ਠਾਕ ਨੇ?
ਉਹਨਾਂ ਕੁਝ ਗਾਈਆਂ ਕੱਢੀਆਂ, ਕੁਝ ਨਹੀਂ ਕੱਢ ਸਕੇ, ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਸੀ, ਉੱਥੇ ਫਸੀਆਂ ਹੋਈਆਂ ਨੇ ਜੀ।
ਕਿ ਪ੍ਰਸ਼ਾਸਨ ਵੱਲੋਂ ਮਦਦ ਪਹੁੰਚੀ ਹੈ ਚਾਰੇ ਦੀ ਜਾਂ ਹੋਰ ਕੋਈ ਰਾਹਤ ਸਮੱਗਰੀ ਵਗੈਰਾ?
ਹਾਂਜੀ, ਥੋੜਾ ਥੋੜਾ ਪਹੁੰਚਣ ਡਿਆ, ਜਾਣੀ ਕਿ ਕਰਨ ਡਿਆ ਵੀਰ ਹੈਲਪ, ਥੋੜਾ ਪਹੁੰਚਣ ਡਿਆ, ਜੇ ਘੱਟ ਆ ਵੈਸੇ, ਥੋੜਾ ਥੋੜਾ ਸਟਾਕ ਆਉਣ ਡਿਆ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਵੀ ਆਪਣੇ ਕੋਲ ਰਾਸ਼ਨ ਬਥੇਰਾ, ਚਲੋ ਤੂੜੀ ਦੇ ਸਾਈਲੇਜ ਪਹੁੰਚਦਾ ਕਰ ਦੇਣਾ ਤਾਂ ਜੋ ਕਿ ਗਾਵਾਂ ਦਾ ਟਾਈਮ ਮੰਨਦੇ ਜੀ, ਜ਼ਿੰਮੇਵਾਰੀ ਮੰਨਦੇ ਜੀ।
ਇੱਕ ਇਸ
ਇਹ ਪ੍ਰਸ਼ਾਸਨ ਦੀ ਗਲਤੀ ਕਾਰਨ ਸਾਰਾ ਕੁਝ ਹੋਇਆ।
ਜੇਕਰ ਟਾਈਮ ਸਿਰ ਸਾਫ ਸਫਾਈ ਹੋਈ ਹੁੰਦੀ,
ਟਾਈਮ ਸਿਰ ਸਾਫ ਸਫਾਈ ਹੋਏ ਤਾਂ ਨਹੀਂ ਆ ਸਕਦਾ ਇਹਨਾਂ।
ਬੰਨ ਪਹਿਲਾਂ ਬੰਨੇ ਹੁੰਦੇ ਸੀ, ਪਤਾ ਹੀ ਮੌਨਸੂਨ ਸ਼ੁਰੂ ਹੋਣਾ ਬੰਨ, ਹਨਾ ਜੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਲਗਾਤਾਰ 2-3 ਸਾਲ ਤੋਂ ਇਹ ਹੋ ਰਿਹਾ ਕੰਮ, ਪ੍ਰਸ਼ਾਸਨ ਦੀ ਨਿਗਲੀ ਕਰਕੇ ਸਾਰਾ ਹੋ ਰਿਹਾ।
ਮਤਲਬ ਇਸ ਤੋਂ ਪਹਿਲਾਂ ਬੰਨ ਬੰਨਦੇ ਤੇ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਫਸਲ ਜਿਹੜੀ ਕਿੰਨੇ ਕੁ ਪਰਸੈਂਟ ਜਿਹੜੀ ਇਸ ਵੇਲੇ ਖਤਮ ਹੋ ਚੁੱਕੀ ਹੈ?
ਫਸਲ ਦਾ ਤਾਂ ਕੋਈ ਪਤਾ ਹੀ ਨਹੀਂ ਜੇ ਕਿੰਨੀ ਵਾਰ ਖਤਮ ਹੋ ਚੁੱਕੀ ਹੈ ਇਹਦੇ। ਸਾਡਾ ਆਪਦਾ 70 ਕਿੱਲੇ ਝੋਨਾ ਸਾਰਾ ਸਾਰਾ ਮਾਰਿਆ ਗਿਆ।